ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਆ ਬਾਈ, ਠੀਕ ਠਾਕ ਹੋ?
ਵਧੀਆ, ਠੀਕ ਹੋ?
ਵਧੀਆ ਜੀ, ਚੜ੍ਹਦੀ ਕਲਾ।
ਤੇ ਜਿਵੇਂ ਬਾਈ ਅੱਜ ਕੱਲ੍ਹ ਦੇ ਜਿਹੜੇ ਰਿਸ਼ਤੇ ਆ ਹਨਾ, ਵੀ ਟੁੱਟਣ ਦਾ ਕੀ ਕਾਰਨ ਆ? ਵੀ ਬਹੁਤ ਸਾਰੇ ਰਿਸ਼ਤੇ ਟੁੱਟ ਰਹੇ ਅੱਜ ਕੱਲ੍ਹ। ਕੋਈ ਹੈ ਕਹਾਣੀ ਤੁਹਾਡੇ ਕੋਲ?
ਹਾਂ, ਮੇਰੇ ਕੋਲ ਹੈਗੀ ਹੈ ਕਹਾਣੀ। ਕਈ ਰਿਸ਼ਤੇ ਇਹੋ ਜਿਹੇ ਹੁੰਦੇ ਨੇ ਟੁੱਟ ਜਾਂਦੇ ਨੇ, ਪੂਰੀ ਤਰ੍ਹਾਂ ਹੀ ਟੁੱਟ ਜਾਂਦੇ ਨੇ। ਕਈ ਰਿਸ਼ਤੇ ਇਹੋ ਜਿਹੇ ਵੀ ਹੁੰਦੇ ਨੇ ਜਿਨ੍ਹਾਂ ਦੇ ਵਿੱਚ ਨਾ ਥੋੜ੍ਹੀ ਜਿਹੀ ਮਤਲਬ ਸਕੋਪ ਹੁੰਦੀ ਹੈ ਵੀ ਦੁਬਾਰਾ ਜੁੜ ਵੀ ਜਾਂਦੇ ਨੇ। ਮੈਂ ਤੁਹਾਨੂੰ ਇਹੋ ਜਿਹੀ ਇੱਕ ਕਹਾਣੀ ਸੁਣਾਉਣਾ ਅੱਜ। ਪਹਿਲਾਂ ਤਾਂ ਆਪਾਂ ਟੁੱਟਣ ਬਾਰੇ ਜੇ ਗੱਲ ਕਰੀਏ ਬਾਈ ਸੰਦੀਪ, ਉਹਦਾ ਨਾ ਐਂ ਹੁੰਦਾ ਆ, ਜਦੋਂ ਕਿਸੇ ਘਰ ਦੇ ਵਿੱਚ ਮੰਨ ਲਾ ਹਸਬੈਂਡ ਵਾਈਫ ਨੇ, ਉਹਨਾਂ ਦੇ ਵਿੱਚ ਇਹ ਗੱਲ ਆ ਜੇ ਵੀ ਮੈਂ ਇਹਦੇ ਨਾਲ ਉੱਚਾ ਆ, ਜਾਂ ਔਰਤ ਸਮਝੇ ਵੀ ਮੈਂ ਬੰਦੇ ਨਾਲ ਉੱਚੀ ਆ, ਜਾਂ ਬੰਦਾ ਸਮਝੇ ਮੈਂ ਇਹਦੇ ਨਾਲ ਉੱਚਾ ਆ ਵੀ ਔਰਤ ਤਾਂ ਮੇਰੇ ਪੈਰ ਦੀ ਜੁੱਤੀ ਆ, ਜਾਂ ਔਰਤ ਬੰਦੇ ਨੂੰ ਟਿੱਚ ਸਮਝਣ ਲੱਗ ਜੇ। ਸਿੱਧਾ ਕਹਿ ਲਈਏ ਯਾਰ, ਆਪਾਂ ਇੱਕ ਦੂਜੇ ਦੀ ਇੱਜ਼ਤ ਨਾ ਕਰੀਏ, ਇੱਕ ਦੂਜੇ ਦੀ ਭਾਵਨਾਵਾਂ ਦੀ ਕਦਰ ਨਾ ਕਰੀਏ, ਉੱਥੇ ਵੀ ਇਹ ਕਲੇਸ਼ ਪੈਂਦੇ ਨੇ। ਉਹ ਮੇਨ ਕਾਰਨ ਇਹੀ ਹੈ। ਤੁਸੀਂ ਅੱਜ ਕੱਲ੍ਹ ਕੋਰਟਾਂ ਦੇ ਵਿੱਚ ਜਾ ਕੇ ਦੇਖ ਲਓ, ਉੱਥੇ ਬਸ ਇਹੀ ਕਾਰਨ ਆ। ਹੁਣ ਦਾਜ ਦਹੇਜ ਦਾ ਮਸਲਾ ਨਹੀਂ ਹੈਗਾ ਇੰਨਾ। ਦਾਜ ਦਹੇਜ ਦਾ ਮਸਲਾ ਅੱਜ ਤੋਂ 10-20 ਸਾਲ ਪਹਿਲਾਂ ਸੀ, 15 ਸਾਲ ਪਹਿਲਾਂ ਸੀ ਜ਼ਿਆਦਾ ਚੱਲਦਾ। ਹੁਣ ਲੋਕ ਸਿਆਣੇ ਹੋ ਕੇ ਦਾਜ ਦਹੇਜ ਨਹੀਂ ਮੰਗਦੇ ਹੈਗੇ। ਜ਼ਿਆਦਾ ਆਹੀ ਸਿਆਪਾ ਹੈ ਵਿੱਚ ਵੀ ਮੇਰੀ ਪੁੱਛ ਗਿੱਛ ਨਹੀਂ ਹੈਗੀ, ਮੇਰੀ ਕਦਰ ਨਹੀਂ ਕਰਦਾ, ਜਾਂ ਵੀ ਇਹ ਮੇਰੀ ਇੱਜ਼ਤ ਨਹੀਂ ਕਰਦੀ। ਤੇ ਇਹੀ ਸਿਆਪਾ ਹੈ ਮੇਨ। ਹੁਣ ਜਿਹੜੀ ਰਿਸ਼ਤੇ ਟੁੱਟ ਕੇ ਜੁੜਨ ਵਾਲੀ ਗੱਲ ਹੈ ਵੀਰੇ, ਮੈਨੂੰ ਇੱਕ ਗੱਲ ਯਾਦ ਆਉਂਦੀ ਆ। ਇੱਕ ਕਪਲ ਸੀ, ਉਹਨਾਂ ਦਾ ਨਾ ਡਾਈਵੋਰਸ ਹੋ ਗਿਆ ਸੀਗਾ। ਡਾਈਵੋਰਸ ਤੋਂ ਮਤਲਬ ਬਾਅਦ 'ਚ 4, 5, 7 ਸਾਲ ਲੰਘ ਗਏ। ਉਹ ਜਿਹੜਾ ਬੰਦਾ ਸੀ ਉਹ ਟ੍ਰੇਡਿੰਗ ਦਾ ਕੰਮ ਕਰਦਾ ਸੀ, ਟਰੈਵਲਿੰਗ ਤੇ ਰਹਿੰਦਾ ਸੀ ਜ਼ਿਆਦਾ। ਉਹ ਕਿਤੇ ਟ੍ਰੇਨ ਤੇ ਜਾ ਰਿਹਾ ਸੀ ਤੇ ਉਹਦੀ ਨਿਗਾਹ ਟ੍ਰੇਨ ਦੀ ਜਿਵੇਂ ਐਂ ਥੱਲੇ ਇੱਕ ਸੀਟ ਥੱਲੇ ਹੁੰਦੀ ਆ, ਇੱਕ ਉੱਪਰਲੇ ਸਲੀਪਰ ਤੇ ਹੁੰਦੀ ਆ। ਬੰਦਾ ਉੱਪਰ ਬੈਠਾ ਸੀਗਾ, ਸਾਹਮਣੇ ਸਵਾਰੀ ਨੀਚੇ ਬੈਠੀ ਸੀ ਇੱਕ। ਉਹਦੀ ਨਿਗਾਹ ਉਹ ਤੇ ਪਈ, ਲੇਡੀ ਸਵਾਰੀ ਤੇ। ਉਹ ਦੇਖ ਕੇ ਮਤਲਬ ਉਹਨੂੰ ਪਤਾ ਨਾ ਲੱਗੇ ਯਾਰ ਵੀ ਉਹ ਖੁਸ਼ ਹੋਵੇ ਜਾਂ ਉਦਾਸ ਹੋਵੇ ਜਾਂ ਕੀ ਕਰੇ, ਉਹ ਮਤਲਬ ਐਂ ਨਿਗਾਹ ਜਿਹੀ ਚੁਰਾਉਣ ਲੱਗ ਗਿਆ ਉੱਧਰੋਂ। ਤੇ ਸਾਹਮਣੇ ਜਿਹੜੀ ਲੇਡੀ ਬੈਠੀ ਸੀ, ਉਹਨੇ ਵੀ ਨਿਗਾਹ ਮਾਰ ਲਈ, ਉੱਪਰ ਦੇਖ ਲਿਆ ਵੀ ਬੰਦਾ ਬੈਠਾ ਹੈ ਉੱਤੇ, ਉਹ ਵੀ ਉਹ ਤੋਂ ਨਿਗਾਹ ਚੁਰਾਵੇ। ਚਲੋ ਇੱਕ ਸਟੇਸ਼ਨ ਆਇਆ, ਬੰਦੇ ਨੇ ਬੋਤਲ 'ਚ ਪਾਣੀ ਮੰਗਣ ਥੱਲੇ ਲੈਣ ਆਉਣਾ ਹੀ ਸੀਗਾ। ਦੋਨਾਂ ਦੀ ਨਿਗਾਹ ਵਿੱਚ ਨਿਗਾਹ ਪੈ ਗਈ। ਚਲੋ ਬੰਦੇ ਨੇ ਪਹਿਲ ਕਰ ਲਈ, ਬੁਲਾ ਲਿਆ ਵੀ ਹੋਰ ਕਿਵੇਂ ਹੋ ਤੁਸੀਂ, ਠੀਕ ਹੋ? ਜਨਾਨੀ ਨੇ ਵੀ ਅੱਗੋਂ ਸਤਿ ਸ੍ਰੀ ਅਕਾਲ ਬੁਲਾ ਤੀ, ਪੁੱਛ ਲਿਆ ਵੀ ਠੀਕ ਹੋ ਤੁਸੀਂ? ਉਹ ਕਹਿੰਦਾ ਹਾਂਜੀ ਠੀਕ ਆ। ਚਲੋ ਬੰਦਾ ਪਾਣੀ ਦੀ ਬੋਤਲ ਭਰ ਲਿਆ ਸਟੇਸ਼ਨ ਤੋਂ ਤੇ ਉੱਪਰ ਚੜ੍ਹਨ ਦੀ ਬਜਾਏ ਬੰਦਾ ਥੱਲੜੀ ਸੀਟ ਤੇ ਹੀ ਬੈਠ ਗਿਆ ਉੱਥੇ। ਆਮ ਗੱਲਾਂ ਚੱਲੀਆਂ ਵੀ ਹੋਰ ਘਰ ਪਰਿਵਾਰ ਕਿਵੇਂ ਆ, ਠੀਕ ਆ। ਜਨਾਨੀ ਕਹਿੰਦੀ ਵੀ ਮੇਰੇ جیہڑا میری ماتا اے وی اوہ بیمار آ، وی اوہ میرے بھائی کولے دلی گئی ہوئی آ، اوتھے رہندی آ، اوتھے اوہدا علاج چلدا آ، وی میں پتا لین جانی آ۔ اچھا، اوہ بندہ کہندا چلو ٹھیک اے، وی ਧਿਆਨ ਰੱਖਿਓ ਐਂ ਕਰਕੇ۔ ਗੱਲਾਂ ਚੱਲ ਪਈਆਂ ਹੋਰ। ਐਨੀ ਦੇਰ ਨੂੰ ਰਸਤੇ ਦੇ ਵਿੱਚ ਸਟੇਸ਼ਨ ਆਇਆ ਇੱਕ, ਬੰਦਾ ਕਹਿੰਦਾ ਵੀ ਆਪਾਂ ਚਾਹ ਪੀ ਲਈਏ। ਪਹਿਲਾਂ ਤਾਂ ਜਨਾਨੀ ਨੇ ਮਨ੍ਹਾ ਕੀਤਾ, ਕਹਿੰਦੀ ਵੀ ਨਹੀਂ, ਮੈਂ ਤਾਂ, ਕਹਿੰਦੀ, ਚਾਹ ਪੀਣੀ ਨਹੀਂ। ਚੱਲ ਬੰਦੇ ਨੇ ਇਨਸਿਸਟ ਕੀਤਾ, ਉਹਨੂੰ ਥੋੜ੍ਹਾ ਜਿਹਾ ਕਿਹਾ ਵੀ ਕੋਈ ਗੱਲ ਨਹੀਂ, ਇੱਕ ਕੱਪ ਲੈ ਲੈਂਦੇ ਆਪਾਂ। ਉਹਨੇ ਦੋ ਕੱਪ ਚਾਹ ਦੇ ਲੈ ਲਏ। ਤਾਂ ਜਨਾਨੀ ਨੇ ਕੀ ਕੀਤਾ, ਉੱਥੇ ਜਿਹੜੇ ਬੰਦਾ ਜਦੋਂ ਪੈਸੇ ਦੇਣ ਲੱਗਿਆ, ਉਹ ਕਹਿੰਦੀ, ਨਹੀਂ, ਆਪਦੀ ਚਾਹ ਦੇ ਪੈਸੇ ਮੈਂ ਆਪ ਦਊਂਗੀ, ਵੀ ਮੈਂ ਤੈਨੂੰ ਨਹੀਂ ਦੇਣ ਦੇਣੇ। ਬੰਦਾ ਐਂ ਮੂੰਹ ਜਿਹਾ 'ਚ ਹੱਸਿਆ, ਕਹਿੰਦਾ ਚੱਲ ਕੋਈ ਗੱਲ ਨਹੀਂ, ਦੇ ਲੈ, ਵੀ ਤੂੰ ਕਹਿੰਦਾ ਬਦਲੀ ਨਹੀਂ ਹਲੇ ਤੱਕ ਕਹਿੰਦਾ। ਤੋ ਜਦੋਂ ਉਹਨੇ ਇੰਨੀ ਗੱਲ ਕਹੀ, ਉਹ ਕਹਿੰਦੀ ਹਾਂ, ਮੈਂ ਕਹਿੰਦੀ ਉਹੋ ਜਿਹੀ ਹਾਂ ਹਲੇ ਵੀ। ਤੇ ਉਹਨੇ ਕੀ ਕੀਤਾ, ਚਲੋ ਬੰਦੇ ਨੇ ਚਾਹ ਦੇ ਪੈਸੇ ਉਹਨੇ ਦੇ ਤੇ, ਕੁੜੀ ਨੇ ਆਪਦੇ ਦੇ ਤੇ, ਬੰਦੇ ਨੇ ਆਪਦੇ ਦੇ ਤੇ, ਚਾਹ ਪੀ ਗਏ, ਗੱਲਾਂ ਕਰੀ ਗਏ। ਫਿਰ ਥੋੜ੍ਹੀ ਦੇਰ ਬਾਅਦ ਹੋਰ ਉੱਥੇ ਕੋਈ ਆਹ ਦਾਲ ਦੂਲ ਵਾਲਾ ਆ ਗਿਆ। ਫਿਰ ਉਹਨੇ ਦਾਲ ਲੈ ਲਈ ਤੇ ਉਹ ਕਹਿੰਦਾ ਵੀ ਚੱਲ ਕੋਈ ਗੱਲ ਨਹੀਂ, ਮੈਂ ਤਾਂ ਤੇਰੀ ਸਾਰੀਆਂ ਚੀਜ਼ਾਂ ਨੂੰ, ਬੰਦਾ ਕਹਿੰਦਾ, ਆਪਦੀਆਂ ਹੀ ਸਮਝਦਾ ਆਂ, ਕੋਈ ਗੱਲ ਨਹੀਂ, ਤੂੰ ਜੇ ਲੈ ਤੀ ਤਾਂ। ਹੈ ਨਾ, ਦਰਅਸਲ ਉਹ ਦੋਨੇ ਹਸਬੈਂਡ ਵਾਈਫ ਸੀ, ਜਿਨ੍ਹਾਂ ਦਾ 7-8 ਸਾਲ ਪਹਿਲਾਂ ਡਾਈਵੋਰਸ ਹੋ ਗਿਆ ਸੀਗਾ। 7-8 ਸਾਲ ਬਾਅਦ ਉਹ ਟ੍ਰੇਨ ਦੇ ਵਿੱਚ ਮਿਲੇ ਸੀਗੇ। ਇੱਕ ਦੂਜੇ ਨੂੰ ਸਮਝਦੇ ਤਾਂ ਹੈਗੇ ਸੀ ਉਹ। ਚੱਲ ਉਹਨੇ ਲੇਡੀਜ਼ ਨੇ ਦਾਲ ਦੂਲ ਜੋ ਜਿਹੜੀ ਹੁੰਦੀ ਨਿੰਬੂ ਨਾਂਬੂ ਜਿਹਾ ਪਾ ਕੇ, ਉਹ ਲੈ ਲਈ। ਗੱਲ ਚੱਲਣ ਲੱਗ ਗਈ, ਉਹਦੇ ਵਿੱਚ ਪਰਿਵਾਰ ਦੀ ਗੱਲ ਸ਼ੁਰੂ ਹੋ ਗਈ। ਜਨਾਨੀ ਕਹਿੰਦੀ ਵੀ ਕਿਵੇਂ ਹੋਰ ਘਰ ਪਰਿਵਾਰ, ਤੇਰਾ ਕੰਮ ਕਾਰ ਕਿਵੇਂ ਆ? ਉਹ ਕਹਿੰਦਾ ਕੰਮ ਠੀਕ ਆ ਮੇਰਾ, ਵਧ ਗਿਆ ਅੱਗੇ ਨਾਲੋਂ। ਤੇ ਹੁਣ ਤਾਂ ਜ਼ਿਆਦਾਤਰ ਕਹਿੰਦਾ ਮੈਂ ਟ੍ਰੇਨ 'ਚ ਹੀ ਰਹਿੰਦਾ ਆਂ। ਘਰ ਤਾਂ ਜਾਣ ਨੂੰ ਮੇਰਾ ਜੀਅ ਨਹੀਂ ਕਰਦਾ। ਵੀ ਘਰੇ ਤਾਂ ਕਹਿੰਦਾ ਖਾਣ ਨੂੰ ਆਉਂਦੀਆਂ ਨੇ, ਘਰੇ ਤਾਂ ਕੋਈ ਹੁਣ ਹੈ ਨਹੀਂ ਗਾ। ਉਹ ਕਹਿੰਦੀ ਵੀ ਮਾਤਾ ਕਿੱਥੇ ਗਈ? ਕੱਲਾ ਕੱਲਾ ਮੁੰਡਾ ਸੀ। ਉਹ ਕਹਿੰਦੀ ਮਾਤਾ ਕਿੱਥੇ ਗਈ? ਮਾਤਾ ਤਾਂ ਕਹਿੰਦਾ ਜਦੋਂ ਤੂੰ ਘਰ ਛੱਡ ਕੇ ਆਈ ਸੀਗੀ, ਉਦੋਂ ਬਾਅਦ ਕਹਿੰਦਾ ਥੋੜ੍ਹੀ ਜਿਹੀ ਮੈਂਟਲੀ ਅਪਸੈਟ ਹੋ ਗਈ ਸੀਗੀ। ਬਸ ਬਿਮਾਰ ਹੋ ਗਈ ਤੇ ਉਸ ਤੋਂ ਬਾਅਦ ਕਹਿੰਦਾ ਇਹੀ ਕਹੀ ਸੀਗੀ ਮਰਦੇ ਦਮ ਤੱਕ ਵੀ ਮੇਰੀ ਨੂੰਹ ਨੂੰ ਮਿਲਾ ਦੇ। ਤੇ ਤੂੰ ਕਹਿੰਦਾ ਆਪਦੇ ਨੰਬਰ ਪੁਰਾਣੇ ਸੀਗੇ ਜਿਹੜਾ, ਉਹ ਬੰਦ ਕਰ ਲਏ ਆਪਣੇ, ਤੁਹਾਡੇ ਘਰੇ ਵੀ ਗਿਆ ਸੀ ਮੈਂ। ਪਰ ਉਹ ਕਹਿੰਦੇ ਵੀ ਮੁੰਡੇ ਨੂੰ ਨਾ ਦਿੱਲੀ ਨੌਕਰੀ ਲੱਗ ਗਈ, ਵੀ ਉੱਥੇ ਸ਼ਿਫਟ ਹੋ ਗਏ। ਵੀ ਤੁਹਾਡਾ ਕਹਿੰਦਾ ਮੈਨੂੰ ਪਤਾ ਨਹੀਂ ਲੱਗਿਆ ਮੁੜ ਕੇ ਫਿਰ ਕੁਛ। ਮਾਤਾ ਕਹਿੰਦਾ ਚੱਲ ਵਸੀ। ਉਹਨੇ ਤੀਵੀਂ ਨੇ ਬਹੁਤ ਅਫਸੋਸ ਮਨਾਇਆ ਤੇ ਇਸ ਗੱਲ ਦੀ ਵੀ ਉਹਨੇ ਫਿਕਰ ਕੀਤੀ ਵੀ ਮੇਰੀ ਸੱਸ ਮੈਨੂੰ ਆਖਰੀ ਟਾਈਮ ਤੇ ਯਾਦ ਕਰਦੀ ਸੀ। ਤੇ ਅਫਸੋਸ ਵੀ ਉਹਨੂੰ ਇਸ ਗੱਲ ਦਾ ਹੋਇਆ ਕਿ ਵੀ ਮੈਂ ਉਸ ਟਾਈਮ ਕੋਲੇ ਨਹੀਂ ਸੀ। ਮੇਰੀ ਸੱਸ ਮੈਨੂੰ ਨੂੰਹਾਂ ਵਾਂਗੂ, ਧੀਆਂ ਵਾਂਗੂ ਪਿਆਰ ਕਰਦੀ ਸੀ ਤੇ ਵੀ ਮੈਂ ਕੋਲ ਨਹੀਂ ਸੀਗੀ ਉਹਦੇ। ਚਲੋ ਉਹਨੇ ਫਿਰ ਬੰਦੇ ਨੇ ਉਹਦੇ ਬਾਰੇ ਗੱਲ ਕੀਤੀ, ਉਹਦੇ ਪੇਕਿਆਂ ਸਹੁਰਿਆਂ ਬਾਰੇ, ਆਪਦੇ ਸਹੁਰਿਆਂ ਬਾਰੇ, ਯਾਨੀ ਕਿ ਜਨਾਨੀ ਦੇ ਪੇਕਿਆਂ ਬਾਰੇ, ਵੀ ਤੁਹਾਡੇ ਕਿਵੇਂ ਆ ਮਾਹੌਲ? ਉਹ ਕਹਿੰਦੀ ਮੈਂ ਗਈ ਸੀਗੀ ਡਾਈਵੋਰਸ ਹੋਣ ਤੋਂ ਬਾਅਦ, ਵੀ ਮੇਰੇ ਭਰਾ ਦੀ ਨੌਕਰੀ ਲੱਗ ਗਈ ਦਿੱਲੀ ਮਲਟੀਨੈਸ਼ਨਲ ਕੰਪਨੀ 'ਚ, ਵੀ ਅਸੀਂ ਉੱਥੇ ਸ਼ਿਫਟ ਹੋ ਗਏ ਤੇ ਮੇਰੇ ਭਰਾ ਦਾ ਵਿਆਹ ਹੋ ਗਿਆ। ਉਸ ਤੋਂ ਬਾਅਦ ਕਹਿੰਦੀ ਮੇਰੀ ਭਰਜਾਈ ਨੇ ਵੀ ਮੇਰੇ ਨਾਲ ਵਧੀਆ ਸਲੂਕ ਨਹੀਂ ਕੀਤਾ ਕੋਈ।
ਵੀ ਫਿਰ ਮੈਂ کسے ਪ੍ਰਾਈਵੇਟ ਸਕੂਲ 'ਚ ਇੱਥੇ ਪੰਜਾਬ ਆ ਕੇ ਵੀ ਫਿਰ ਨੌਕਰੀ ਕਰ ਲਈ, ਉੱਥੇ ਉਹਨਾਂ ਦੇ ਕਿਰਾਏ ਤੇ ਕਮਰਾ ਲੈ ਕੇ ਮੈਂ ਉੱਥੇ ਰਹੀ ਜਾਂਦੀ ਹਾਂ। ਕੋਈ 10-15 ਹਜ਼ਾਰ ਤਨਖਾਹ ਮੈਨੂੰ ਮਿਲੀ ਜਾਂਦੀ ਹੈ, ਬਸ ਮੇਰਾ ਗੁਜ਼ਾਰਾ ਚੱਲੀ ਜਾਂਦਾ ਹੈ। ਉਹ ਕਹਿੰਦਾ ਵੀ ਤੂੰ ਵਿਆਹ ਨਹੀਂ ਕਰਾਇਆ? ਉਹ ਕਹਿੰਦੀ, ਨਹੀਂ, ਮੈਂ ਸੋਚਿਆ ਨਹੀਂ ਵਿਆਹ ਕਰਾਉਣ ਬਾਰੇ। ਫਿਰ ਉਹਨੇ ਜਨਾਨੀ ਨੇ ਵੀ ਉਹਨੂੰ ਪੁੱਛਿਆ ਵੀ ਤੂੰ ਕਿਉਂ ਨਹੀਂ ਵਿਆਹ ਕਰਾਇਆ? ਉਹ ਕਹਿੰਦਾ ਵੀ ਜਦੋਂ ਤੂੰ ਗਈ ਆ ਵੀ ਮੈਂ ਤਾਂ ਉਦੋਂ ਸੋਚ ਲਿਆ ਸੀਗਾ ਵੀ ਮੈਂ ਹੁਣ ਵੀ ਮੁੜ ਕੇ ਇਸ ਲਾਈਨ 'ਚ ਪੈਣਾ ਹੀ ਨਹੀਂ। ਵੀ ਜੇ ਵਿਆਹ ਦਾ ਅੰਤ ਇਹੋ ਜਿਹਾ ਹੁੰਦਾ ਆ ਵੀ ਮੈਂ ਤਾਂ ਵੀ ਵਿਆਹ ਕਰਾਉਣ ਤੋਂ ਵੀ ਮੈਂ ਤਾਂ ਕਰਦਾ ਹੀ ਨਹੀਂ ਵਿਆਹ। ਵੀ ਮੈਂ ਵੀ ਸੋਚ ਲਿਆ ਸੀ ਵੀ ਮੈਂ ਵਿਆਹ ਨਹੀਂ ਕਰਾਉਣਾ। ਚਲੋ ਗੱਲਾਂ ਬਾਤਾਂ ਕਰੀ ਗਏ ਦੋਨੇ ਇੱਧਰ ਉੱਧਰ ਦੀਆਂ, ਪੁਰਾਣੀਆਂ ਆਪਣੀਆਂ ਗੱਲਾਂ ਛੇੜ ਲਈ ਉਹਨਾਂ ਨੇ। ਗੱਲਾਂ ਗੱਲਾਂ 'ਚ ਗੱਲ ਚੱਲ ਪਈ। ਬੰਦਾ ਕਹਿੰਦਾ ਵੀ ਮੇਰੀਆਂ ਗਲਤੀਆਂ ਹੈਗੀਆਂ ਸੀਗੀਆਂ, ਵੀ ਤੂੰ ਕਹਿੰਦੀ ਸੀਗੀ ਮੈਂ ਕੰਮ ਕਰਨ ਜਾਣਾ ਆ ਤੇ ਮੈਂ ਤੈਨੂੰ ਘਰੋਂ ਨਿਕਲਣ ਨਹੀਂ ਸੀ ਦਿੰਦਾ, ਤੈਨੂੰ ਲੜਦਾ ਝਗੜਦਾ ਸੀ ਤੇਰੇ ਨਾਲ ਤੇ ਤੇਰੇ ਤੇ ਰੋਅਬ ਮਾਰਦਾ ਸੀ, ਤੈਨੂੰ ਗੱਲ ਗੱਲ ਤੇ ਨੀਵਾਂ ਦਿਖਾਉਂਦਾ ਸੀ ਵੀ ਮੈਂ ਕਮਾਉਣਾ ਆ, ਤੂੰ ਮੇਰੀ ਮਰਜ਼ੀ ਨਾਲ ਸਾਰਾ ਕੁਝ ਕਰ, ਮੇਰੀ ਮਰਜ਼ੀ ਦਾ ਘਰੇ ਬਣੂਗਾ, ਵੀ ਮੇਰੀ ਮਰਜ਼ੀ ਦਾ ਖਾਵਾਂਗੇ ਆਪਾਂ। ਵੀ ਤੂੰ ਚੱਲ ਸਵਾਭਿਮਾਨ ਔਰਤ ਸੀ, ਵੀ ਮੈਨੂੰ ਤੇਰੇ ਨਾਲ ਤੇਰੀ ਕਦਰ ਕਰਨੀ ਚਾਹੀਦੀ ਸੀ, ਵੀ ਮੈਨੂੰ ਤੇਰੇ ਨਾਲ ਇਹੋ ਜਿਹਾ ਸਲੂਕ ਨਹੀਂ ਸੀ ਕਰਨਾ ਚਾਹੀਦਾ। ਉਹ ਕਹਿੰਦਾ ਮੇਰੀ ਦਿਲੀ ਇੱਛਾ ਵੀ ਸੀ ਵੀ ਜੇ ਤੂੰ ਇੱਕ ਵਾਰੀ ਮੈਨੂੰ ਮਿਲ ਜਾਏ, ਵੀ ਮੈਂ ਤੇਥੋਂ ਮਾਫੀ ਮੰਗਾਂ, ਵੀ ਮੈਨੂੰ ਤੇਰੇ ਜਾਣ ਤੋਂ ਬਾਅਦ ਤੇਰੀ ਵੈਲਿਊ ਦਾ ਪਤਾ ਲੱਗਿਆ ਵੀ ਤੂੰ ਕਿਹੋ ਜਿਹੀ ਸੋਚ ਦੀ ਸੀਗੀ, ਵੀ ਮੈਂ ਤੈਨੂੰ ਸਮਝ ਨਹੀਂ ਸਕਿਆ। ਮੈਂ ਰੱਬ ਦਾ ਸ਼ੁਕਰ ਕਰਦਾ, ਕਹਿੰਦਾ ਤੂੰ ਮਿਲ ਗਈ ਮੈਨੂੰ ਤੇ ਅੱਜ ਮੈਂ ਤੈਨੂੰ ਕਹਿਣਾ ਹੈ ਵੀ ਮੈਨੂੰ ਮਾਫ ਕਰ ਦੇ। ਚਲੋ ਇੰਨੀ ਗੱਲ ਕਰਦੇ ਕਰਦੇ ਜੀ ਉਹਨਾਂ ਦਾ ਜਿੱਥੇ ਜਾਣਾ ਸੀ ਉਹਨਾਂ ਨੇ, ਸਟੇਸ਼ਨ ਆ ਗਿਆ ਤੇ ਉਤਰ ਗਏ ਦੋਨੇ ਜਣੇ। ਬੰਦਾ ਪੁੱਛਣ ਲੱਗ ਗਿਆ ਫਿਰ, ਕਹਿੰਦਾ ਵੀ ਹੁਣ ਤੇਰੀ ਵਾਪਸੀ ਕਦੋਂ ਆ? ਜਨਾਨੀ ਕਹਿੰਦੀ ਵੀ ਮੈਂ ਵੀ ਸ਼ਾਇਦ ਕੱਲ੍ਹ ਨੂੰ ਵਾਪਸ ਆ ਜਾਂ। ਤੇ ਕਹਿੰਦਾ ਕਿਹੜੀ ਟ੍ਰੇਨ ਦੀ ਟਿਕਟ ਬੁੱਕ ਕਰਾਈ ਆ? ਉਹ ਕਹਿੰਦੀ ਵੀ ਮੇਰੀ ਇੰਨੀ ਸੈਲਰੀ ਨਹੀਂ ਹੈਗੀ ਵੀ ਮੈਂ ਜਿਹੜੀ ਵੀ ਰਿਜ਼ਰਵ ਕਰਾ ਕੇ ਜਾਵਾਂ ਟ੍ਰੇਨ, ਵੀ ਮੈਂ ਵੀ ਇੱਥੇ ਤਕਰੀਬਨ 9 ਕੁ ਵਜੇ ਆ ਜਾਊਂਗੀ। ਉਦੋਂ ਬਾਅਦ ਜਿਹੜੀ ਵੀ ਟ੍ਰੇਨ ਮੈਨੂੰ ਮਿਲੀ ਆਪਣੇ ਸ਼ਹਿਰ ਦੀ, ਵੀ ਉਹ ਫੜ ਕੇ ਮੈਂ ਵਗ ਜਾਊਂਗੀ। ਬੰਦੇ ਨੇ ਕਹਿੰਦਾ ਚੱਲ ਠੀਕ ਹੈ। ਉਹਨੇ ਤਾਂ ਕਿਹਾ ਨਹੀਂ ਹੈਗਾ ਕੁਝ ਵੀ ਮੈਂ ਮਿਲੂੰਗਾ ਜਾਂ ਨਹੀਂ ਮਿਲੂੰਗਾ। ਚਲੋ ਉੱਥੋਂ ਅੱਡ ਹੋ ਗਏ। ਬੰਦੇ ਨੇ ਆਪਦਾ ਕੰਮ ਕੁੰਮ ਖਤਮ ਕਰਕੇ ਅਗਲੇ ਦਿਨ ਉਹਨੇ 9 ਵਜੇ ਦਾ ਟਾਈਮ ਦਿੱਤਾ ਸੀ, ਉਹ ਸਵੇਰੇ 8 ਵਜੇ ਹੀ ਆ ਗਿਆ, ਵੀ ਕਿਤੇ ਉਹ ਘੰਟਾ ਪਹਿਲਾਂ ਨਾ ਲੰਘ ਜਾਏ ਕਿਤੇ। 8 ਵਜੇ ਆ ਕੇ ਸਟੇਸ਼ਨ ਤੇ ਬੈਠ ਗਿਆ। 8 ਵਜੇ ਜੇ 9 ਵਜੇ, 9 ਵਜੇ ਤੱਕ ਨਹੀਂ ਆਈ, ਫੇਰ ਬੈਠਾ ਉਡੀਕੀ ਗਿਆ। ਉਹਨੂੰ ਔਰਤ ਨੂੰ ਐਂ ਸੀਗਾ ਵੀ ਚੱਲ ਵੀ ਮੈਂ ਥੋੜ੍ਹਾ ਜਿਹਾ ਲੇਟ ਹੀ ਜਾਵਾਂ, ਵੀ ਉਹ ਨਿਕਲ ਜਾਏਗੀ, ਵੀ ਜੇ ਕਿਤੇ ਮੈਨੂੰ ਉਡੀਕੂਗਾ ਜਾਂ ਕੋਈ ਗੱਲਬਾਤ ਕਰਨੀ ਚਾਹੂਗਾ ਮੇਰੇ ਨਾਲ, ਵੀ ਗੱਲ ਨਾ ਹੋਵੇ। ਕੁਛ ਉਹਦੇ ਮਨ 'ਚ ਜਾਂ ਐਂ ਕਹਿ ਲਓ ਵੀ ਹੱਲੇ ਵੀ ਥੋੜ੍ਹਾ ਜਿਹਾ ਹੈਗਾ ਸੀਗਾ ਵੀ ਮੈਨੂੰ ਵੀ ਸਾਡੀ ਗੱਲਬਾਤ ਹੋਈ ਜਾਂਦੀ ਹੈ ਜਾਂ ਕਿਵੇਂ ਆ, ਕੋਈ ਝਾਕਾ ਜਿਹਾ ਹੁੰਦਾ ਇੱਕ ਨਾ ਵਾਰੀ ਬੰਦੇ ਦਾ ਰਿਲੇਸ਼ਨ ਟੁੱਟ ਜਾਂਦਾ ਇੱਕ ਵਾਰੀ, ਦੁਬਾਰਾ ਉਹਨੂੰ ਸਾਹਮਣੇ ਬੰਦਾ ਆ ਜਾਏ, ਕਈ ਵਾਰੀ ਸਾਹਮਣਾ ਕਰਨਾ ਔਖਾ ਹੋ ਜਾਂਦਾ ਹੈ। ਤੇ ਉਹਨੇ ਸਾਹਮਣਾ ਕਰਨ ਦੀ ਹਿੰਮਤ ਨਾ ਦਿਖਾਉਂਦੇ ਹੋਏ ਘੰਟਾ ਡੇਢ ਘੰਟਾ ਲੇਟ ਆਈ, ਪਰ ਬੰਦਾ ਸਟੇਸ਼ਨ ਤੇ ਬੈਠਾ ਰਿਹਾ, ਉਹਨੇ ਕੋਈ ਟ੍ਰੇਨ ਨਾ ਫੜੀ।
بعد وچ جدوں زنانی آ کے دیکھ لئی، اوہ کہندی، "تسیں گئے نہیں وی تسیں؟" اوہ کہندا وی میں وی ہنی آیا، میں تاں بس آ کے ای بیٹھیا آں۔ اوہنے دسیا نہیں ہے وی میں تیری 2 گھنٹے ویٹ کردا رہیا۔ اوہنے چل ٹھیک اے۔ چل اوہ کہندا، بندہ کہندا، "چل توں بیٹھ وی میں ٹکٹاں لیاؤنا آ۔" اوہ کہندی وی چل وی میتھوں پیسے لے جا میرے ٹکٹاں واسطے۔ اوہ کہندا وی کوئی نہیں، وی میتھوں وی میں خرچ لینا پیسے، وی کوئی گل نہیں، وی اینا توں اوہ نہ کر۔ چل بندہ ਟਿਕਟਾਂ ਲਿਆਉਂਦਾ ਆ ਭਈ, ਬੈਠ ਜਾਂਦੇ ਨੇ ਦੋਨੇ ਜਣੇ ਰੇਲ ਗੱਡੀ 'ਚ। ਫੇਰ اوہناں ਦੀ ਮੈਰਿਡ ਲਾਈਫ ਵਾਲੀ ਸਟੋਰੀ ਚੱਲ ਪੈਂਦੀ ਐ। ਹੁਣ ਔਰਤ ਸ਼ੁਰੂ ਹੋ ਜਾਂਦੀ ਐ ਗੱਲ ਕਰਨ ਵਾਸਤੇ। ਉਹਦੇ ਅੰਦਰ ਵੀ ਧੜਕੂ ਤਾਂ ਹੁੰਦਾ, ਕਹਿੰਦੀ ਵੀ ਮੈਨੂੰ ਇਸ ਗੱਲ ਦਾ ਬਹੁਤ ਅਫਸੋਸ ਆ ਵੀ ਮੇਰੀ ਸੱਸ ਸੀ ਜਿਹੜੀ, ਉਹ ਮੈਨੂੰ ਧੀਆਂ ਵਾਂਗ ਪਿਆਰ ਕਰਦੀ ਸੀ, ਪਰ ਮੈਂ ਉਹਨੂੰ ਸੱਸ ਹੀ ਸਮਝਦੀ ਰਹੀ। ਮੈਨੂੰ ਉਹਨੇ ਆਪਣੇ ਤਲਾਕ ਤੋਂ ਪਹਿਲਾਂ ਬਥੇਰਾ ਸਮਝਾਇਆ ਵੀ ਧੀਏ ਤੂੰ ਨਾ ਆਪਦਾ ਘਰ ਛੱਡ ਕੇ ਜਾ, ਵੀ ਤੇਰਾ ਘਰ ਆ, ਵੀ ਤੇਰਾ ਹਸਬੈਂਡ ਆ, ਵੀ ਤੂੰ ਉਹਨੂੰ ਸਮਝਾ ਲੈ ਵੀ ਤੇਰੇ ਹਿਸਾਬ ਨਾਲ ਅਕੋਰਡਿੰਗ ਤੇਰੇ ਬਦਲ ਜੂਗਾ ਇਹ। ਅੱਜ ਨਹੀਂ ਬਦਲੂਗਾ, ਕੱਲ੍ਹ ਨੂੰ ਬਦਲ ਜੂਗਾ, 2-4 ਦਿਨਾਂ ਨੂੰ ਬਦਲ ਜੂਗਾ, ਤੇਰੇ ਅਕੋਰਡਿੰਗ ਬਦਲ ਜੂਗਾ, ਤੂੰ ਆਪਣਾ ਘਰ ਨਾ ਛੱਡ ਕੇ ਜਾ। ਤੇ ਕਹਿੰਦੀ ਇੱਕ ਤਾਂ ਮੈਨੂੰ ਇਹ ਅਫਸੋਸ ਆ ਵੀ ਮੈਂ ਉਹਦੀ ਗੱਲ ਨਹੀਂ ਮੰਨੀ, ਦੂਜਾ ਮੈਨੂੰ ਇਹ ਅਫਸੋਸ ਆ ਵੀ ਉਹਨੇ ਮਰਦੇ ਟਾਈਮ ਤੱਕ ਮੈਨੂੰ ਯਾਦ ਕੀਤਾ ਐਜ਼ ਅ ਧੀ, ਤੇ ਮੈਂ ਉਹਦੇ ਕੋਲ ਨਹੀਂ ਸੀ ਹੈਗੀ। ਉਹ ਰੋਣ ਲੱਗ ਗਈ। ਉਹ ਕਹਿੰਦਾ ਚੱਲ ਕੋਈ ਗੱਲ ਨਹੀਂ, ਵੀ ਹੁਣ ਤਾਂ ਜਿਹੜਾ ਕੁਛ ਹੋਣਾ ਸੀ ਹੋ ਗਿਆ, ਵੀ ਹੁਣ ਆਪਾਂ ਕੀ ਕਰ ਸਕਦੇ ਆਂ। ਉਹ ਕਹਿੰਦੀ ਨਹੀਂ, ਵੀ ਜਿਵੇਂ ਤੂੰ ਦੱਸੀ ਆਪਣੀ ਗੱਲ ਵੀ ਤੂੰ ਐਂ ਚਾਹੁੰਦਾ ਸੀ ਕਰਨਾ, ਕਹਿੰਦੀ ਗਲਤ ਉੱਥੇ ਮੈਂ ਵੀ ਸੀ। ਵੀ ਤੁਸੀਂ ਮੈਨੂੰ ਕਿਹਾ ਸੀਗਾ ਵੀ ਹਲੇ ਵੀ ਆਪਣੀ ਮਾਤਾ ਬਿਮਾਰ ਰਹਿੰਦੀ ਹੈਗੀ, ਇਹਨੂੰ ਠੀਕ ਹੋ ਲੈਣ ਦੇ, ਫੇਰ ਤੂੰ ਕਿਤੇ ਕੋਈ ਸੂਟੇਬਲ ਕੋਈ ਨੌਕਰੀ ਹੋਈ ਤੂੰ ਕਰਨਾ ਕਰ ਲਈਂ, ਵੀ ਬਾਅਦ ਚ ਵੀ ਮੈਂ ਕਰ ਲੇਣੀ ਸੀਗੀ, ਵੀ ਜਾਂ ਤੂੰ ਘਰੇ ਕੋਈ ਦੁਕਾਨ ਦੁਕੂਨ ਖੋਲ੍ਹ ਲਾ, ਵੀ ਆਪਣਾ ਨਹੀਂ ਸਰਦਾ, ਮਾਤਾ ਦੇ ਕੋਲ ਇੱਕ ਜਣਾ ਤਾਂ ਚਾਹੀਦਾ ਹੀ ਚਾਹੀਦਾ ਆ। ਪਰ ਮੈਂ ਕਹਿੰਦੀ ਆਪਣੀ ਜਿੱਦ ਵਿੱਚ ਰਹੀ ਤੇ ਆਪਣੀਆਂ ਸਹੇਲੀਆਂ ਨੂੰ ਦੇਖ ਕੇ ਜਿਹੜੀਆਂ ਨੌਕਰੀ ਕਰਦੀਆਂ ਸੀ, ਉਹਨਾਂ ਨੂੰ ਮੈਨੂੰ ਐਂ ਸੀਗਾ ਵੀ ਇਹ ਆਜ਼ਾਦ ਘੁੰਮਦੀਆਂ ਨੇ ਬਾਹਰ। ਪਰ ਕਹਿੰਦੀ ਹੁਣ ਮੈਨੂੰ ਪਤਾ ਲੱਗਦਾ ਵੀ ਬਾਹਰ ਕੰਮ ਕਰਨਾ ਇੰਨਾ ਸੌਖਾ ਨਹੀਂ ਹੁੰਦਾ। ਖਾਸ ਕਰਕੇ ਸਿੰਗਲ ਔਰਤ ਵਾਸਤੇ ਤਾਂ ਵੈਸੇ ਹੀ ਸੌਖਾ ਨਹੀਂ ਹੈਗਾ ਇੱਥੇ ਸਮਾਜ ਦੇ ਵਿੱਚ ਕੰਮ ਕਰਨਾ, ਵੀ ਲੋਕ ਹਰ ਕੋਈ ਮੌਕੇ ਦਾ ਫਾਇਦਾ ਚੱਕਣ ਲਈ ਰਹਿੰਦਾ ਆ। ਤੇ ਮੈਂ ਕਹਿੰਦੀ ਮੇਰੇ ਮਨ 'ਚ ਕਈ ਵਾਰੀ ਆਇਆ ਵੀ ਤੁਸੀਂ ਸਹੀ ਸੀਗੇ, ਵੀ ਮੈਂ ਵੀ ਗਲਤ ਸੀਗੀ ਮੈਂ। ਮੈਂ ਤਾਂ ਕਹਿੰਦੀ ਇੱਕ ਤਾਂ ਮਾਤਾ ਜੀ ਕੋਲੋਂ ਮਾਫੀ ਮੰਗਦੀ ਆਂ, ਇੱਕ ਤੁਹਾਡੇ ਕੋਲੋਂ ਵੀ ਮੈਂ ਮਾਫੀ ਮੰਗਦੀ ਆਂ ਵੀ ਜਿਹੜਾ ਵੀ ਹੈ ਐਡੀ ਗਲਤੀ ਹੋ ਗਈ ਮੇਰੇ ਤੋਂ। ਮੈਂ ਚੱਲ ਕੋਈ ਗੱਲ ਨਹੀਂ, ਵੀ ਹੁਣ ਤਾਂ ਜਿਹੜਾ ਕੁਛ ਹੋ ਗਿਆ ਠੀਕ ਹੈ। ਐਨੀ ਦੇਰ ਨੂੰ ਲੰਚ ਟਾਈਮ ਹੋ ਜਾਂਦਾ ਹੈਗਾ, ਉਹ ਰੇਲ ਗੱਡੀ ਦੇ ਵਿੱਚ ਹੀ ਉਹ ਆਪਦਾ ਪੂਰੀਆਂ ਛੋਲੇ ਜਿਹੇ ਲੈ ਕੇ ਖਾ ਖੂ ਲੈਂਦੇ ਨੇਗੇ। ਫੇਰ ਜਿੱਥੇ ਸਟੇਸ਼ਨ ਆਉਂਦਾ ਹੈ, ਬੰਦੇ ਦਾ ਸਟੇਸ਼ਨ ਪਹਿਲਾਂ ਆ ਜਾਂਦਾ ਹੈਗਾ, ਉਹ ਬੰਦਾ ਉਤਰਨ ਲੱਗਦਾ ਜਦੋਂ, ਉਹਨੂੰ ਜਨਾਨੀ ਨੂੰ ਕਹਿੰਦਾ ਵੀ ਤੇਰੇ ਘਰ ਦੇ ਬੂਹੇ ਅੱਜ ਵੀ ਤੈਨੂੰ ਉਡੀਕਦੇ ਨੇ, ਵੀ ਜੇ ਤੂੰ ਆਉਣਾ ਚਾਹੇਂ ਤਾਂ, ਵੀ ਅੱਜ ਵੀ ਘਰ ਦੀ ਮਾਲਕਣ ਉਹਦੀ ਤੂੰ ਆ, ਵੀ ਤੂੰ ਆਪਦਾ ਘਰ ਆ ਕੇ ਸੰਭਾਲਣਾ ਚਾਹੇਂ। ਜਨਾਨੀ ਕਹਿੰਦੀ ਵੀ ਮੈਂ ਤੁਹਾਡੇ ਮੂੰਹੋਂ ਸੁਣਨਾ ਚਾਹੁੰਦੀ ਸੀ ਵੀ ਤੁਸੀਂ ਕਹੋ, ਮੈਂ ਤਾਂ ਤਿਆਰ ਹੀ ਸੀ ਆਉਣ ਨੂੰ। ਚਲੋ ਉਹ ਦੋਨੇ ਜਣੇ ਭਾਈ ਆਪਦੇ ਘਰੇ ਵਗ ਜਾਂਦੇ ਨੇ।
تے آ کے گھرے اوہ فیر صلاح کردے نیں وی اک تاں کدے کسے نوں، آپدے پارٹنر نوں نیواں نہیں دکھاؤنا۔ جے کسے دے وچ کوئی غلطی آ، اوہنوں بٹھا کے کہو وی توں ایتھے غلط آ، ایہہ گل ایں نہیں، ایں ہونی چاہیدی سی۔ ٹھیک اے جی، وی آپاں کھبے نہیں چلنا، سجے چلنا، یا دن آ یا رات آ یا کیویں وی آ، کوئی وی میٹر آ، کچھ خریدنا آ، گھر چ 100 گلاں ہوندیاں نیں۔ وی بیٹھ کے صلاح کر کے جے آپاں کوئی کم کراں گے تاں کوئی ایہدے وچ اپنا گھر وسوگا فیر۔ اوہ اپنی پچھلیاں غلطیاں توں ساریاں توں سکھ کے دونوں جنے طے کردے نیں وی کسے دی وی غلطی ہو گئی، اک تاں آپاں وی تیجا بندہ نہیں وچ پاؤنا۔ جیویں وی پچھلی وار وی میں اپنے رشتے داراں نوں وچ پا لیا سی، بندہ کہندا وی، زنانی کہندی میں اپنے رشتے داراں نوں وچ پا لیا سی۔ وی کسے نے وی گل نیڑے لاؤن دی بجائے طلاق کرواؤنا ساڈا وی ودھیا سمجھیا وی پر آپاں ایہو جیہا کم نہیں کرنا ہیگا۔ اوہ سمجھ جاندے نیں بھائی تے مڑ کے آپدے گھریں وسن لگ جاندے نیں۔ سو اس کہانی توں ویرے ایہی سکھیا ملدی آ آپاں نوں وی رشتے جیہڑے ہوندے نیں نا، بہت نازک دھاگے وچ بنھے ہوندے نیں۔ بہت نازک دھاگے وچ، خاص کر کے ہسبینڈ وائف دا۔ سب توں وڈا جیہڑا دھاگا ایہناں وچ اوہ وشواس دا آ۔ وشواس نہ ٹٹن دیو کسے دا۔ دوجی گل بھاونا دی قدر۔ وی جے تہاڈا لائف پارٹنر کوئی جاب کرنا چاہندا آ، کم کرنا چاہندا آ، اوہنوں اوہو جیہا کم کرن دیو۔ تے دوجی گل ایہہ وی آ نال وی جے تہاڈا ہسبینڈ کسے دا، لیڈی دا، اوہنوں کسے گل توں روکدا آ، کیونکہ بندے نوں پتا ہوندا وی کتھے کتھے کی آ، ہے نا، وی بندے زیادہ گھمدے پھردے نیں لیڈیز دے مقابلے، وی کیہو جیہا ماحول کتھے صحیح آ یا کیہو جیہا نہیں۔ اوہ وی اوہناں نوں وچار چرچا کرنی چاہیدی آ وی آپاں ایہو جیہے ماحول دے وچ کیویں سروائیو کر سکدے آں یا کیویں کم کر سکدے آں۔ فیر مینوں لگدا جیہڑے گھر نیں ایہہ طلاق ٹٹنے جیہڑے گھٹ ہو جان گے۔ تاں جیہڑا سوابھیمان اپنا کہہ لو یا ہنکار آ، اپنے ایگو آ جیہڑی، آپاں ایگو کہہ دینا جیہڑا شبد، جیہنے ایہہ تے قابو پا لیا ویرے، اوہ تاں گھر وسدے رہن گے۔ جیہڑے گھر دے اتے ایگو حاوی ہو گئی، اوہ گھر نوں ٹٹن توں کوئی نہیں روک سکدا۔
بہت بہت دھنواد بائی۔
شکریہ جی۔